ਖਬਰ ਸੁਣ ਕੇ ਹੈਰਾਨ ਨਾ ਹੋਇਓ। ਪਹਿਲਾਂ ਮੈਂ ਥੋੜ੍ਹੀ ਜਿਹੀ ਉਦਾਹਰਨ ਦੇ ਦੇਵਾਂ। ਕਹਾਵਤ ਆ, ਕਹਾਵਤ ਕਹਿ ਦਈਏ ਇਹਨੂੰ ਜਾਂ ਅਸਲ ਸੱਚਾਈ ਕਹਿ ਦਈਏ। ਲੁੱਚਾ ਲੰਡਾ ਚੋਧਰੀ ਗੁੰ+ਡੀ ਰੰ+ਨ ਪ੍ਰਧਾਨ, ਇਹਦਾ ਮਤਲਬ ਤੁਸੀਂ ਸਾਰੇ ਜਾਣਦੇ ਹੋ। ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਣੀ ਕਿ ਸੁਖਬੀਰ ਬਾਦਲ ਨੂੰ ਵੱਡਾ ਬਲ ਮਿਲਿਆ। ਵੱਡਾ ਬਲ ਕਾਹਦਾ ਮਿਲਿਆ? ਆਉਣ ਵਾਲੀਆਂ 2027 ਦੀਆਂ ਵੋਟਾਂ ਨੂੰ ਲੈ ਕੇ ਬਹੁਤ ਵੱਡੇ ਪ੍ਰਧਾਨ ਦੀ ਚੋਣ ਕੀਤੀ ਆ, ਜਿਹਦੇ ਕਿ ਕਈ ਸਾਲਾਂ ਦੀ ਉਡੀਕ ਸੀ। ਕੁਝ ਸਾਲ ਪਾਰਟੀ ਚੋਂ ਕੱਢਿਆ ਰਿਹਾ। ਕਿਉਂ ਕੱਢਿਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਜਦੋਂ ਨਾਂ ਲੈਤਾ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਪਰ ਹੱਸਣਾ ਬਿਲਕੁਲ ਨਹੀਂ, ਕਿਉਂਕਿ ਬੜਾ ਇੱਕ ਦੂਰ ਅੰਦੇਸ਼ੀ ਆਪਾਂ ਕਹਿ ਲਈਏ ਕਿ ਸੁਖਬੀਰ ਬਾਦਲ ਨੇ ਇੱਕ ਪ੍ਰਧਾਨ ਕੱਢ ਕੇ ਲਿਆਂਦਾ ਨਵਾਂ। ਵੈਸੇ ਤਾਂ ਪੁਰਾਣਾ, ਪਰ ਪੁਰਾਣਾ ਹੋ ਗਿਆ ਸੀ, ਹੁਣ ਇਸ ਵਕਤ ਉਹ ਨਵਾਂ ਪ੍ਰਧਾਨ ਬਣ ਚੁੱਕਿਆ ਗਾ। ਅਕਾਲੀ ਦਲ ਦੇ ਵਿੱਚ ਘਾਟਾਂ ਬਹੁਤ ਸੀ, ਪਰ ਉਸ ਘਾਟ ਨੂੰ ਪੂਰਾ ਕਰਦਾ ਹੋਇਆ ਅੱਜ ਸੁਖਬੀਰ ਬਾਦਲ ਨੇ ਇੱਕ ਨਵੇਂ ਪ੍ਰਧਾਨ ਤੇ ਮੋਹਰ ਲਾ ਦਿੱਤੀ ਆ। ਉਹ ਕਿੱਥੋਂ ਦਾ ਪ੍ਰਧਾਨ ਚੁਣਿਆ ਗਿਆ, ਤੁਹਾਨੂੰ ਦੱਸ ਦਈਏ। ਗੁਰਦਾਸਪੁਰ ਤੋਂ ਪ੍ਰਧਾਨ ਚੁਣਿਆ ਗਿਆ ਸੁੱਚਾ ਸਿੰਘ ਲੰਗਾਹ। ਹੈਰਾਨ ਨਾ ਹੋਇਓ, ਦੁਬਾਰੇ ਨਾਮ ਦੱਸ ਦਿੰਨਾ, ਸੁੱਚਾ ਸਿੰਘ ਲੰਗਾਹ ਨੂੰ ਜਿਹੜਾ ਗੁਰਦਾਸਪੁਰੇ ਦਾ ਜਿਹੜਾ ਪ੍ਰਧਾਨ ਲਗਾਇਆ ਗਿਆ। ਅਕਾਲੀ ਦਲ ਨੇ ਬੜੇ ਜ਼ੋਰ ਦੇ ਨਾਲ, ਬੜੇ ਹੌਸਲੇ ਦੇ ਨਾਲ ਸੁੱਚਾ ਸਿੰਘ ਲੰਗਾਹ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਇਹ ਜੈਕਾਰੇ ਵੀ ਲਾਏ ਆ, ਤੇ ਜਿੱਥੇ ਇਹ ਜੈਕਾਰੇ ਲਾਏ ਆ, ਉੱਥੇ ਲੋਕਾਂ ਦਾ ਇਕੱਠ ਵੀ ਉੱਪੜਿਆ ਗਾ ਸੁੱਚਾ ਸਿੰਘ ਲੰਗਾਹ ਨੂੰ ਦੇਖਣ ਦੇ ਲਈ, ਕਿਉਂਕਿ ਵੇਖਣਾ ਜ਼ਰੂਰੀ ਸੀ। ਕਈਆਂ ਨੇ ਸ਼ਾਇਦ ਅਸਲੀ ਜੀਵਨ ਦੇ ਵਿੱਚ ਨਾ ਵੇਖਿਆ ਹੋਵੇ, ਕੁਝ ਫਿਲਮਾਂ ਫੁਲਮਾਂ ਕਰਕੇ ਬੇਸ਼ੱਕ ਵੇਖਿਆ ਹੋਵੇ, ਤੇ ਉਹਦੀ ਤੁਹਾਨੂੰ ਪਤਾ ਹੀ ਆ, ਉਹ ਸਾਰਿਆਂ ਨੂੰ ਉਹ ਗੱਲ ਕਹਿਣ ਦੀ ਹੁਣ ਜ਼ਰੂਰਤ ਬਾਕੀ ਨਹੀਂ ਰਹਿ ਗਈ। ਜਾਣੀ ਕਿ ਹੁਣ ਆਪਾਂ ਵੇਖ ਲਈਏ, ਆਪਾਂ ਇਹ ਨਹੀਂ ਕਹਿੰਦੇ ਕਿ ਇਕੱਲੇ ਅਕਾਲੀ ਦਲ ਦੇ ਵਿੱਚ ਕਮੀਆਂ ਨੇ, ਪਰ ਜਦੋਂ ਤੁਸੀਂ ਇਹੋ ਜਿਹੇ ਪ੍ਰਧਾਨਾਂ ਨੂੰ ਲਾਓਗੇ ਤੇ ਤੁਸੀਂ ਦੂਸਰੇ ਤੇ ਉਂਗਲਾਂ ਚੁੱਕਦੇ ਹੋ। ਆ ਮਜੀਠੀਆ ਤੇ ਸੁਖਬੀਰ ਬਾਦਲ ਉਂਗਲ ਕਿਹਤੇ ਚੁੱਕਦਾ ਸੀ? ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ।
ਜੀ ਇਹ ਘੋਨਾ ਸੀ, ਇਹ ਮੋਨਾ ਸੀ, ਇਹ ਦੁਬਈ ਤੋਂ ਆ ਗਿਆ, ਇਹ ਪਹਿਲਾਂ ਪੈਂਟ ਸ਼ਰਟ ਪਾਉਂਦਾ ਸੀ, ਹੁਣ ਆ ਕੇ ਚੋਲਾ ਪਾ ਲਿਆ, ਹੁਣ ਆ ਕੇ ਅੰਮ੍ਰਿਤ ਛਕ ਲਿਆ। ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ। ਮੋਨਾ ਸੀ, ਦਸਤਾਰ ਸਜਾਉਣ ਲੱਗ ਗਿਆ, ਕੇਸ ਰੱਖ ਲਏ। ਪੈਂਟ ਸ਼ਰਟ ਪਾਉਂਦਾ ਸੀ, ਚੋਲਾ ਪਾ ਲਿਆ, ਪੰਜ ਕਕਾਰ ਧਾਰਨ ਕਰ ਲਏ, ਕੋਈ ਮਾੜੀ ਗੱਲ ਨਹੀਂ। ਇਹ ਤੁਹਾਡੇ ਪ੍ਰਧਾਨ ਵਰਗੀਆਂ, ਜਿਹੜੇ ਤੁਸੀਂ ਪ੍ਰਧਾਨ ਚੁਣ ਰਹੇ ਹੋ, ਉਹਨਾਂ ਵਰਗਾ ਜੀਵਨ ਨਹੀਂ ਉਹਦਾ, ਭਾਈ ਅੰਮ੍ਰਿਤਪਾਲ ਸਿੰਘ ਦਾ। ਕਿਉਂਕਿ ਜਿਹੜੇ ਤੁਸੀਂ ਅੱਜ ਪ੍ਰਧਾਨ ਲਾ ਰਹੇ ਹੋ ਸੁੱਚਾ ਸਿੰਘ ਲੰਗਾਹ ਵਰਗੇ, ਇਹਨਾਂ ਦਾ ਬੜਾ ਉੱਚਾ ਸੁੱਚਾ ਜੀਵਨ ਆ, ਇਹ ਸਾਰੀ ਦੁਨੀਆ ਜਾਣਦੀ ਆ, ਸਾਰਾ ਪੰਜਾਬ ਜਾਣਦਾ, ਪੰਜਾਬ ਦੀ ਜਨਤਾ ਜਾਣਦੀ ਆ। ਅੱਜ ਤਾੜੀਆਂ ਪੈ ਰਹੀਆਂ, ਅੱਜ ਜੈਕਾਰੇ ਲੱਗ ਰਹੇ ਆ ਤੇ ਕਹਿੰਦੇ ਕਿ ਘਾਟ ਰੜਕਦੀ ਸੀ ਸੁੱਚਾ ਸਿੰਘ ਲੰਗਾਹ ਦੀ। ਇੱਕ ਗੀਤ ਵੀ ਆਇਆ ਸੀ, ਕਹਿੰਦੇ ਵੇਖੀਂ ਕਿਤੇ ਦੱਬ ਦੀਵੀਂ ਨਾ ਘੋੜਾ ਸੁੱਚਿਆ ਬੰਦੂਕ ਦਾ। ਲੋਕਾਂ ਨੇ ਇਸ ਗੀਤ ਨੂੰ ਲੈ ਕੇ ਵੀ ਬੜਾ ਸੁੱਚਾ ਸਿੰਘ ਲੰਗਾਹ ਨੂੰ ਟਰੋਲ ਕੀਤਾ, ਜਿਵੇਂ ਕਿ ਉਹਦੀ ਘੋੜੀ ਉੱਤੇ ਫੋਟੋ ਤੇ ਹੋਰ ਬੜੀਆਂ ਗੱਲਾਂ ਨੂੰ ਲੈ ਕੇ ਜਿਹੜਾ, ਚਲੋ ਅਗਲੇ ਦਾ ਨਿੱਜੀ ਫੈਸਲਾ ਗਾ, ਅਸੀਂ ਇਸ ਵਿੱਚ ਕੁਝ ਨਹੀਂ ਲੈਣਾ। ਪਰ ਪੰਜਾਬ ਨੂੰ ਉਹ ਲੀਹਾਂ ਕਦੋਂ ਮਿਲਣਗੀਆਂ? ਕਿਹੜੀਆਂ ਲੀਹਾਂ? ਜਿਹੜੀਆਂ ਕਿ ਸੱਚੇ ਸੁੱਚੇ ਕਿਰਦਾਰ ਵਾਲੀਆਂ, ਜਿਹੜੀਆਂ ਕਿ ਸਿੱਖ ਕੌਮ ਦੇ ਨਿਘਾਰ ਵੱਲ ਜਾਣ ਵਾਲੀਆਂ ਨਹੀਂ, ਜਿਹੜੀਆਂ ਕਿ ਸਿੱਖ ਕੌਮ ਨੂੰ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਹੋਣ, ਸਾਡਾ ਜਿਹੜਾ ਹਰ ਇੱਕ ਬੱਚੇ ਨੂੰ ਮਾਣ ਹੋਵੇ ਕਿ ਸਾਡਾ ਫਲਾਨਾ ਲੀਡਰ ਆ, ਫਲਾਨਾ ਪ੍ਰਧਾਨ ਆ। ਪਰ ਜਦੋਂ ਤੁਸੀਂ ਇਹੋ ਜਿਹੇ ਪ੍ਰਧਾਨਾਂ ਨੂੰ ਚੁਣੋਗੇ ਤਾਂ ਫਿਰ ਉਂਗਲਾਂ ਉੱਠਣਗੀਆਂ, ਆਵਾਜ਼ਾਂ ਉੱਠਣਗੀਆਂ। ਜਿਹੜੀ ਮੈਨੂੰ ਤਾਂ ਲੱਗਦਾ 200-400 ਵੋਟ ਪਹਿਲਾਂ ਅਕਾਲੀ ਦਲ ਨੂੰ ਪੈਂਦੀ ਸੀ, ਸ਼ਾਇਦ ਹੁਣ ਅਕਾਲੀ ਦਲ ਉਹ ਵੋਟਾਂ ਵੀ ਗਵਾ ਲਊਗਾ, ਕਿਉਂਕਿ ਨਵਾਂ ਪ੍ਰਧਾਨ ਚੁਣਿਆ ਗਿਆ, ਨਵਾਂ ਪ੍ਰਧਾਨ ਬਣ ਗਿਆ, ਥਾਪੜਾ ਮਿਲ ਗਿਆ ਸੁਖਬੀਰ ਬਾਦਲ ਦਾ। ਤੇ ਬੜੇ ਚਿਰ ਤੋਂ ਘਾਟ ਰੜਕਦੀ ਸੀ, ਕਦੇ ਅਕਾਲੀ ਦਲ ਚੋਂ ਉਹਨੂੰ ਬਾਹਰ ਕੱਢਿਆ ਗਿਆ ਸੀ, ਕਿੰਨਾ ਗੱਲਾਂ ਕਰਕੇ ਬਾਹਰ ਕੱਢਿਆ ਸੀ, ਤੇ ਅੱਜ ਉਹ ਸੁਖਬੀਰ ਬਾਦਲ ਨੂੰ ਕੋਈ ਹੋਰ ਪ੍ਰਧਾਨ ਨਹੀਂ ਮਿਲ ਰਿਹਾ, ਕਿਉਂਕਿ ਪ੍ਰਧਾਨਗੀਆਂ ਦੀਆਂ ਬੜੀਆਂ ਘਾਟਾਂ ਨੇ। ਪ੍ਰਧਾਨ ਇਹਨਾਂ ਨੂੰ ਚਾਹੀਦੇ ਆ ਚਾਪਲੂਸ ਆ, ਤੇ ਪ੍ਰਧਾਨ ਇਹਨਾਂ ਨੂੰ ਜਿਹੋ ਜਿਹੇ ਚਾਹੀਦੇ ਆ ਤੇ ਉਹੋ ਜਿਹੇ ਇਹਨਾਂ ਨੂੰ ਮਿਲ ਰਹੇ ਆ। ਚਲੋ ਇਹ ਇਹਦਾ ਪਾਰਟੀ ਦਾ ਫੈਸਲਾ, ਪਰ ਲੋਕਾਂ ਦਾ ਫੈਸਲਾ, ਪੰਜਾਬ ਦੇ ਲੋਕਾਂ ਦਾ ਫੈਸਲਾ ਗਾਹਾਂ ਉਹਨਾਂ ਨੇ ਕਰਨਾ 2027 ਦੇ ਵਿੱਚ ਕਿ ਉਹੋ ਜਿਹੇ ਪ੍ਰਧਾਨ ਚੁਣੇ ਜਾਣ ਜਿਨ੍ਹਾਂ ਦੀਆਂ ਕਿ ਵੀਡੀਓ ਬਣਦੀਆਂ ਨੇ, ਵੀਡੀਓ ਵਾਇਰਲ ਹੁੰਦੀਆਂ ਨੇ, ਉਹ ਤੁਸੀਂ ਸਾਰਿਆਂ ਨੇ ਵੇਖੀਆਂ ਨੇ।
ਅੱਜ ਇਹ ਹਾਲ ਆ ਅਕਾਲੀ ਦਲ ਦਾ। ਅਕਾਲੀ ਦਲ ਨਹੀਂ, ਇਹ ਅਕਾਲੀ ਦਲ ਬਾਦਲ ਆ, ਇਹ ਬਾਦਲ ਦਲ ਆ, ਅਕਾਲੀ ਦਲ ਨਹੀਂ। ਅਕਾਲੀ ਦਲ ਦਾ ਇੱਕ ਨਾਂ ਵਰਤ ਕੇ ਇੱਕ ਉਸ ਜਮਾਤ ਨੂੰ, ਉਸ ਅਕਾਲੀ ਦਲ ਸ਼ਬਦ ਨੂੰ, ਜਿਹੜਾ ਅਕਾਲ ਪੁਰਖ ਨੂੰ ਮੰਨਦਾ, ਜਿਹੜਾ ਅਕਾਲ ਪੁਰਖ ਤੇ ਨਿਹਚਾ ਰੱਖਦਾ, ਉਹ ਸ਼ਬਦ ਨੂੰ ਬਦਨਾਮ ਕਿਹਨੇ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ। ਸੁਖਬੀਰ ਬਾਦਲ ਦਾ ਬਰਗਾੜੀ ਦੇ ਵਿੱਚ ਕੀ ਰੋਲ ਰਿਹਾ, ਸਾਰਿਆਂ ਨੂੰ ਪਤਾ। ਪ੍ਰਕਾਸ਼ ਬਾਦਲ ਦਾ 1978 ਤੋਂ ਲੈ ਕੇ ਹੁਣ ਤੱਕ ਕੀ ਰੋਲ ਰਿਹਾ, ਸਾਰਿਆਂ ਨੂੰ ਪਤਾ। ਪਰ ਅੱਜ ਜਿਹੜੇ ਨਵੇਂ-ਨਵੇਂ ਪ੍ਰਧਾਨ ਲਾਏ ਜਾ ਰਹੇ ਆ, ਤੇ ਅੱਜ ਮਜੀਠੀਆ ਸ਼ਾਇਦ ਬਾਹਰ ਹੁੰਦਾ, ਹੁਣ ਜੇਲ੍ਹ ਦੇ ਵਿੱਚ ਆ, ਉਹ ਵੀ ਹਾਰ ਪਾ ਦਿੰਦਾ ਦੋ ਚਾਰ ਆ, ਕਿਉਂਕਿ ਬਾਕੀਆਂ ਨੇ ਹਾਰ ਪਾਤੇ। ਸ਼ਾਇਦ ਬਿਕਰਮਜੀਤ ਸਿੰਘ ਮਜੀਠੀਆ ਥੋੜ੍ਹਾ ਜਿਹਾ ਪਰਾਂ ਰਹਿ ਗਏ। ਚਲੋ ਹੁਣ ਮੂੰਹ ਮਿੱਠਾ ਕਰਾ ਦੇਣਗੇ ਮਠਿਆਈ ਲੈ ਕੇ, ਡੱਬਾ ਲੈ ਕੇ, ਤੇ ਉਹ ਬਣਦਾ ਵੀ ਆ, ਕਿਉਂਕਿ ਇਹਨਾਂ ਨੇ ਪ੍ਰਧਾਨ ਹੀ ਬੜਾ ਸੋਹਣਾ ਚੁਣਿਆ, ਸੁੱਚਾ ਸੁੱਚਾ, ਜਿਹੜਾ ਕਿ ਉੱਚਾ ਸੁੱਚਾ, ਬੜਾ ਲੰਬਾ ਕੱਦ ਆ ਤੇ ਬੜਾ ਮੰਨ ਲਓ ਜਿਹੜਾ ਕਿ ਗੜਕ ਦੇ ਨਾਲ ਬੋਲਦਾ। ਤੇ ਉਹ ਬਾਕੀ ਤੁਹਾਨੂੰ ਮੈਂ ਹੋਰ ਹੁਣ ਕੁਝ ਕਹਿ ਨਹੀਂ ਸਕਦਾ, ਬਾਕੀ ਤੁਸੀਂ ਆਪ ਸਮਝ ਲਿਓ। ਬਾਕੀ ਕਮੈਂਟਾਂ ਦੇ ਵਿੱਚ ਦੱਸ ਦਿਓ। ਸੁੱਚਾ ਸਿੰਘ ਲੰਗਾਹ ਭਾਈ, ਹੁਣ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਗਿਆ, ਅਕਾਲੀ ਦਲ ਸ਼ਬਦ ਨਿਕਲ ਗਿਆ ਬਾਦਲ ਦਲ ਨੂੰ। ਸੁਖਬੀਰ ਬਾਦਲ ਨੇ ਨਵਾਂ ਪ੍ਰਧਾਨ ਬਣਾ ਦਿੱਤਾ ਤੇ ਉਹਦੇ ਉੱਤੋਂ ਪੰਜਾਬ ਨੂੰ ਕੀ ਆਸਾਂ ਨੇ, ਕੀ ਉਮੀਦਾਂ ਨੇ, ਇਹ ਜ਼ਰੂਰ ਦੱਸਿਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।